ਰੇਡ ਕੀਤੀ ਜਦੋਂ ਮੌਕੇ ਤੇ ਉੱਥੇ ਵਿਦੇਸ਼ੀ ਲੜਕੀਆਂ ਕਾਬੂ ਆਈਆਂ ਕਿੰਨੀਆਂ ਲੜਕੀਆਂ ਸੀ ਉਹ ਕੁੱਲ 26 ਲੜਕੀਆਂ ਨੇ ਜੀ ਵਿਦੇਸ਼ੀ ਨੇ 6 ਤੋਂ ਕੋਈ ਵਿਅਕਤੀ ਫੜਾਇਆ ਗਿਆ ਮੌਕੇ ਤੇ ਨਹੀਂ 6 ਲੜਕੀਆਂ ਨੇ ਕੋਈ ਨੌਜਵਾਨ ਕੋਈ ਲਾਈਕ ਚਾਕੂ ਨੁਮਾ ਚੀਜ਼ਾਂ ਦਿਖਾ ਕੇ ਤੇਜ਼ ਹਥਿਆਰ ਦਿਖਾ ਕੇ ਲੋਕਾਂ ਨੂੰ ਪਹਿਲਾਂ ਪਰਮਾ ਲੈਣਾ ਪੈਸੇ ਲੈ ਲੈਣੇ ਫਿਰ ਮੁੜ ਕੇ ਉਹਨਾਂ ਨੂੰ ਬਲੈਕਮੇਲ ਕਰਨਾ ਚਾਕੂ ਦਿਖਾ ਕੇ ਕਟੀਆਂ ਨੇ ਝੁੰਡ ਬਣਾ ਕੇ ਹਣਾ ਹਣਾ ਜਿਦਾਂ ਤੁਹਾਨੂੰ ਪਤਾ ਹੈ ਜੀ ਵੀ ਪਿੱਛੇ ਜਏ ਵੀ ਲੜਕੀਆਂ ਦਾ ਜਿਹੜਾ ਗਲਤ ਧੰਦਾ ਚੱਲਦਾ ਸੀਗਾ ਮਹਿੜੂ ਪਿੰਡ ਦੇ ਲੱਗੇ ਉਹ ਪਿੱਛੇ ਵੀ ਮਕਦਮਾ ਦਰਜ ਕੀਤਾ ਸੀ ਹੁਣ ਫਿਰ ਕੱਲ ਪਤਾ ਲੱਗਾ ਸੀਗਾ ਇੱਕ ਮਦਈ ਆਇਆ ਆਪਣੇ ਕੋਲ ਕੰਪਲੇਨੈਂਟ ਸੀ ਜਿਹੜਾ ਦੱਸ ਰਿਹਾ ਸੀਗਾ ਵੀ ਕੁਝ ਵਿਦੇਸ਼ੀ ਲੜਕੀਆਂ ਨੇ ਜੋ ਉਸੇ ਘੋੜੇ ਪਾਲੇ ਮਸੂਮ ਲੋਕਾਂ ਨੂੰ ਦੇਰ ਰਾਤ ਲੇਟ ਨਾਈਟ ਹਨੇਰੇ 'ਚ ਪਰਮਾ ਕੇ ਪੈਸੇ ਠੱਗਦੀਆਂ ਸੀ ਡਰਾਉਂਦੀਆਂ ਤਾਂ ਮਘਾਉਂਦੀਆਂ ਸੀ ਬਲੈਕਮੇਲ ਕਰਦੀਆਂ ਨੇ ਉਹਨਾਂ ਦੇ ਰਿਗਾਰਡਿੰਗ ਫਿਰ ਜਦੋਂ ਆਇਆ ਉਹਦੇ ਬਿਆਨ ਲਿਖ ਕੇ ਕਾਰਵਾਈ ਕੀਤੀ ਗਈ ਮਕਦਮਾ ਨਾ ਦਰਜ ਕੀਤਾ ਗਿਆ ਉਹਨੂੰ ਨਾਲ ਲੈ ਕੇ ਰੇਡ ਕੀਤੀ ਜਦੋਂ ਮੌਕੇ ਤੇ ਉੱਥੇ ਵਿਦੇਸ਼ੀ ਲੜਕੀਆਂ ਕਾਬੂ ਆਈਆਂ ਕੋਲ ਕਿੰਨੇ ਲੜਤੀਆਂ ਸੀ ਉਹ तकरीबन 6 ਲੜਤੀਆਂ ਨੇ ਜੀ ਵਿਦੇਸ਼ੀ ਨੇ 6 ਤਾਂ ਕੋਈ ਵਿਅਕਤੀ ਫੜਾਇਆ ਗਿਆ ਮੁੱਖ ਤੇ ਨਹੀਂ 6 ਲੜਤੀਆਂ ਨੇ ਕੋਈ ਨੌਜਵਾਨ ਕੋਈ ਲਾਈਕ ਚਾਕੂ ਨੁਮਾ ਚੀਜ਼ਾਂ ਦਿਖਾ ਕੇ ਤੇਜ਼ ਹਥਿਆਰ ਦਿਖਾ ਕੇ ਲੋਕਾਂ ਨੂੰ ਪਹਿਲਾਂ ਭਰਮਾ ਲੈਣਾ ਪੈਸੇ ਲੈ ਲੈਣੇ ਫਿਰ ਮੁੜ ਕੇ ਉਹਨਾਂ ਨੂੰ ਬਲੈਕਮੇਲ ਕਰਨਾ ਚਾਕੂ ਦਿਖਾ ਕੇ ਕੱਟੀਆਂ ਨੇ ਢੰਡ ਬਣਾ ਕੇ ਐਸੋ ਜਿਹਾ ਤਾਂ ਵੀ ਇਹ ਦੱਸੋ ਕਿਹੜੀ ਜਗ੍ਹਾ ਦੇ ਰਹਿਣ ਵਾਲੀਆਂ ਸਾਰੀਆਂ ਇਹ ਉਹ ਵਿਦੇਸ਼ੀਆਂ ਨੇ ਜੀ ਅਲਗ-ਲਗ ਮੁਲਕ ਨੇ ਬਾਹਰਲੇ ਕਿੰਨੇ ਸਮੇਂ ਤੋਂ ਇੱਥੇ ਕੋੜਾ ਸ਼ਹਿਰ ਚ ਆਵਗੇ ਵੈਰੀ ਜੀ ਸੌਰੀ ਕੋੜਾ ਸ਼ਹਿਰ ਤੋਂ ਕਿੰਨੇ ਸਮੇਂ ਤੋਂ ਇੱਥੇ ਆ ਉਹ ਮਹਿੜੂ ਪਿੰਡ ਦੇ ਵਿੱਚ ਉੱਥੇ ਪੀਜੀ ਬਣੇ ਨੇ ਜੀ ਕੁਛ ਉੱਥੇ ਪੀਜੀ ਚ ਰਹਿੰਦੀਆਂ ਸੀ ਇਹ ਆਈਆਂ ਕਿਤਾ ਇੱਥੇ ਪੜ੍ਹਾਈ ਕਰਨ ਆਈਆਂ ਸੀ ਉਹ ਹੁਣ ਇਨਵੈਸਟੀਗੇਸ਼ਨ ਦਾ ਹਿੱਸਾ ਹੈ ਜੀ ਫਰਦਰ ਇਨਵੈਸਟੀਗੇਸ਼ਨ ਚੱਲ ਰਹੀ ਹੈ ਪਿੱਛੋਂ ਕਿਹੜੇ ਏਰੀਆ ਦੀ ਰਹਿਣ ਵਾਲੀਆਂ ਆ ਇਹ ਪਿੱਛੋਂ ਵਿਦੇਸ਼ ਤੋਂ ਨੇ ਜੀ ਅਲੱਗ-ਅਲੱਗ ਮੁਲਕਾਂ ਦੀਆਂ ਨੇ ਤੇਨਾਂ ਤੋਂ ਕੋਈ ਪਾਸਪੋਰਟ ਵਗੈਰਾ ਕੋਈ ਉਹ ਵੀ ਇਨਵੈਸਟੀਗੇਸ਼ਨ ਦਾ ਹਿੱਸਾ ਫਰਦਰ ਕਰ ਰਹੇ ਆ ਜੀ ਹੁਣ ਇਹਨਾਂ ਦੇ ਵੀਜ਼ੇ ਵੀ ਵੈਰੀਫਾਈ ਕੀਤੇ ਜਾਣਗੇ ਇਨ ਕੇਸ ਨਹੀਂ ਵੀਜ਼ਾ ਵੈਲਿਡ ਹੈਗਾ ਤਾਂ ਜੋ ਬਣਦੀ ਧਾਰਾ ਹੈ ਅਗਲੀ ਉਹ ਵੀ ਲਗਾਈ ਜਾਊਗੀ ਤੇ ਹੁਣ ਫਿਰਾਲ ਕੀ ਧਾਰਾ ਲਗਾਈ ਹੋਈ ਹੈ ਜੀ ਹੁਣ 384 ਹੈਗੀ ਮੇਨ ਜਿਹੜੀ ਸੈਕਸ਼ਨ ਹੈਗਾ 506 ਹੈ ਨਾਲ ਦੀ 348 ਹੈ ਉਹਦੇ ਤਹਿਤ ਮੁਕਦਮਾ ਦਰਜ ਕਰਕੇ ਉਹਨਾਂ ਦੇ ਖਿਲਾਫ ਪਹਿਲੀ ਕਾਰਵਾਈ ਸ਼ੁਰੂ ਕਰ ਦਿੱਤੀ ਕਰਵਾ ਦਰਜ ਕਰਕੇ